ਸਮਝਦਾ ਕਿ ਬਹਾਵਤ ਠੀਕ ਹੋਈ ਹੈ ਰੱਬ ਦੇ ਕਹਿੰਦੇ ਕਹਿੰਦੇ ਕਰਤਿਰ ਹੈ ਅਮਿਰਨੀ ਹੈ तकरीबन 10 ਸਾਲ ਬਾਅਦ ਆ ਅਵਤਾਰ ਸਿੰਘ ਨੇ ਸਾਡੇ ਉਹਨਾਂ ਦਾ ਭਤੀਜਾ ਉਹਦੇ ਭਰਾ ਦੇ ਘਰ ਪ੍ਰਜੰਟ ਦੇ ਘਰ ਬੇਟਾ ਤੇ ਬੇਟੀ 10 ਸਾਲ ਬਾਅਦ ਇਕੱਠੇ ਆਏ ਨੇ ਅੰਜੀ ਸਰ ਜੀ ਲੋੜੀ ਤੇ ਆਏ ਹੋ ਚੌਧਰੀ ਮਾਝਾ ਗੁਲੀ ਹਫਤਾਰ ਨਿਕਰੇ ਬਹੁਤ ਅਮਸ਼ੀਰੀ ਗੱਲ ਹੈ ਕਿ ਹਰਵतार ਸਿੰਘ ਸਾਡਾ ਛੋਟਾ ਭਰਾ ਬਹੁਤ ਮਿਹਨਤੀ ਉਸਾਨਾ ਹੈ ਗੁਰੂ ਮਹਾਰਾਜ ਨੇ ਬਖਸ਼ਿਸ਼ ਦਿੱਤੀ ਅਗੇ ਨਾਲੇ ਪਰਵਾਰ ਵਿੱਚ ਜੁੜਵੇਂ ਬੱਚੇ ਜਿਹੜੇ ਕੇ ਗੁਰੂ ਮਹਾਰਾਜ ਨੇ ਦਿੱਤੇ ਆ ਤਿੰਨ ਸਣੋਛਾ ਕਿਸ ਤਰ੍ਹਾਂ ਪਰਿਵਾਰ ਚ ਬੱਚੇ ਤੇ ਮੈਂ ਸਮਝਦਾ ਕਿ ਬਹਾਵਤ ਠੀਕ ਹੋਈ ਹੈ ਰੱਬ ਦੇ ਕਹਿੰਦੇ ਕਹਿੰਦੇ ਕਰਜ਼ੀਰ ਹੈ ਹਨੇਰ ਨਹੀਂ तकरीबन 10 ਸਾਲ ਬਾਅਦ ਆ ਅਵਤਾਰ ਸਿੰਘ ਨੇ ਸਾਡੇ ਉਹਨਾਂ ਦਾ ਭਤੀਜਾ ਉਹਦੇ ਭਰਾ ਦੇ ਘਰ ਵਰਜੰਟ ਦੇ ਘਰ ਬੇਟਾ ਤੇ ਬੇਟੀ 10 ਸਾਲ ਬਾਅਦ ਇਕੱਠੇ ਆਏ ਨੇ ਔਰ ਮੈਂ ਸਮਝਦਾ ਕਿ ਪ੍ਰਮਾਤਮਾ ਨੇ ਦੇਰ ਆਇਆ ਰਸਤ ਆਇਆ ਔਰ ਉਸ ਖੁਸ਼ੀ ਵਿੱਚ ਬੇਟਾ ਔਰ ਬੇਟੀ ਦੀ ਅੱਜ ਲੋੜੀ ਜਿਨ੍ਹਾਂ ਨੇ ਮੰਗਾਈ ਹੈ ਔਰ ਮੈਂ ਸਮਝਦਾ ਕਿ ਜਿਹੜੇ ਬੇਟੀ ਤੇ ਬੇਟੀ ਨੂੰ ਬਰਾਬਰ ਸਮਝਦੇ ਨੇ ਉਹ ਇੱਕ ਮਾਨਤਾ ਤੇ ਮੋਰ ਔਰ ਲੋਕਾਂ ਨੂੰ ਰਸਤਾ ਦਿਖਾਉਣ ਵਾਲੀ ਗੱਲ ਹੈ ਬੇਟਾ ਤੇ ਬੇਟੀ ਇੱਕੋ ਜਿਹੀ ਹੁੰਦੀਆਂ ਪ੍ਰਮਾਤਮਾ ਦੇ ਨਜ਼ਰ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਹੋਸ ਭਾਰਤੀ ਵੱਲੋਂ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਕਰਦਾ। ਪ੍ਰਮਾਤਮਾ ਅਗੇ ਅਰਦਾਸ ਕਰਨਾ ਕਿ ਨਾਂ ਬੱਚਿਆਂ ਦੀ ਜ਼ਿੰਦਗੀ ਲੰਬੀ ਹੋਵੇ, ਸਿਹਤਯਾਬ ਹੋਣ, ਪੜ੍ਹ ਲਿਖੀ ਆਪਣੇ ਮਾਂ-ਬਾਪ ਦਾ ਪਿੰਡ ਦਾ ਨਗਰ ਦਾ ਦੇਸ਼ ਦਾ ਨਾਂ ਚੁਕਾਉ। ਹਾਂਜੀ ਸਰ ਜੀ ਲੋੜੀ ਤੇ ਆਏ ਹੋ। ਚੌੜੀ ਮਾਝੇ ਪੁਲੀ ਹਵਤਾਰ ਦੇ ਘਰੇ। ਬਹੁਤ ਖੁਸ਼ੀ ਦੀ ਗੱਲ ਹੈ ਕਿ ਹਵਤਾਰ ਸਿੰਘ ਸਾਡਾ ਛੋਟਾ ਭਰਾ ਬਹੁਤ ਮਹਿੰਤੀ ਉਸਾਨਾ ਗੁਰੂ ਮਹਾਰਾਜ ਨੇ ਬਖਸ਼ਿਸ਼ ਦਿੱਤੀ ਅਕਨਾਂ ਦੇ ਪਰਿਵਾਰ ਵਿੱਚ ਜੁਰਮੇ ਬੱਚੇ ਜਿਹੜੇ ਕਿ ਗੁਰੂ ਮਹਾਰਾਜ ਨੇ ਦਿੱਤੇ ਆ ਇੱਕ ਲੜਕਾ ਇੱਕ ਲੜਕੀ ਸਮਝ ਲਓ ਕਿ ਪਰਿਵਾਰ ਪੂਰਨ ਕੀਤਾ ਮੈਨੂੰ ਅਵਧਾਰ ਜੀ ਹੁਣੇ ਦੱਸ ਰਹੇ ਸਨ ਕਿ 12 ਸਾਲਾਂ ਬਾਅਦ 13 ਸਾਲਾਂ ਬਾਅਦ ਇਹ ਬੱਚੇ ਹੋਏ ਨੇ ਤੋਂ ਬਹੁਤ ਹੀ ਖੁਸ਼ੀ ਹੈ ਜਦੋਂ ਕਿ ਉਸਾਰ ਕਾਲਪੁਰੀ ਰਹਿਮਤ ਹੁੰਦੀ ਹੈ ਤੇ ਉਹਨਾਂ ਨੇ ਪਰਿਵਾਰ ਪੂਰਾ ਕਰ ਦਿੱਤਾ ਕਿਉਂਕਿ ਬੱਚਾ ਦੇ ਬੱਚੇ ਜਦੋਂ ਆ ਜਾਂਦੇ ਆ ਤਾਂ ਪਰਿਵਾਰ ਪੂਰਾ ਹੋ ਜਾਂਦਾ ਹੈ ਸੰਦੇਰੀ ਵੱਲੋਂ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਨੂੰ ਵੀ ਕਰ ਰਿਹਾ ਹਾਂ ਸਾਰੇ ਪਰਿਵਾਰ ਨੂੰ ਵਧਾਈ ਦਿਨਾਂ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਬੱਚੇ ਵਧਣ ਖੁੱਲਣ ਤੇ ਪਰਿਵਾਰ ਦਾ ਨਾਮ ਰੌਸ਼ਨ ਕਰਨ। ਐਸਾ ਵੀਦਾ ਕਿ ਬਹਾਵਤ ਠੀਕ ਹੋਈ ਹੈ। ਰੱਬ ਦੇ ਕਹਿੰਦੇ ਕਹਿੰਦੇ ਕਰਤਾਰ ਦੀ ਹੈ ਅੰਮ੍ਰਿਤ ਦੀ ਹੈ। ਤਕਰੀਬਨ 10 ਸਾਲ ਬਾਅਦ ਆਵਤਾਰ ਸਿੰਘ ਨੇ ਸਾਡੇ ਉਹਨਾਂ ਦਾ ਭਤੀਜਾ ਉਹਦੇ ਭਰਾ ਦੇ ਘਰ ਵਰਜੰਡ ਦੇ ਘਰ ਬੇਟਾ ਤੇ ਬੇਟੀ 10 ਸਾਲ ਵੱਲ ਇਕੱਠੇ ਆਏ ਨੇ ਕੰਜੀ ਸਰ ਜੀ ਲੋੜੀ ਤੇ ਆਇਓ ਚੋਰੀ ਮਾਝੇ ਪੁਲੀ ਅਵਤਾਰ ਦੇ ਘਰੇ ਬਹੁਤ ਅਮਸ਼ੀ ਗੱਲ ਹੈ ਕਿ ਅਵਤਾਰ ਸਿੰਘ ਸਾਡਾ ਛੋਟਾ ਭਰਾ ਬਹੁਤ ਮਿਹਨਤੀ ਉਸਾਨਾ ਗੁਰੂ ਮਹਾਰਾਜ ਨੇ ਵਰਕਸ਼ਿਸ਼ ਕੀਤੀ ਆ ਕਿ ਨਾਲ ਦੇ ਪਰਵਾਰ ਵਿੱਚ ਜੁੜਵੇਂ ਮਤੇ ਜੜੇ ਅਕੇ ਗੁਰੂ ਮਹਾਰਾਜ ਨੇ ਦਿੱਤੇ ਆ ਤਿੰਨ ਚਣੋਚਾ ਕਿਸਤਰਾ ਪਰਿਵਾਰ ਚ ਬੱਚੇ ਤੇ ਮੈਂ ਸਮਝਦਾ ਕਿ ਬਹਾਵਤ ਠੀਕ ਹੋਈ ਹੈ ਰੱਬ ਦੇ ਕਹਿੰਦੇ ਕਹਿੰਦੇ ਕਰਦੀਰ ਹੈ ਹਨੇਰ ਨਹੀਂ तकरीबन 10 ਸਾਲ ਬਾਅਦ ਆਵਤਾਰ ਸਿੰਘ ਨੇ ਸਾਡੇ ਉਹਨਾਂ ਦਾ ਭਤੀਜਾ ਉਹਦੇ ਭਰਾ ਦੇ ਘਰ ਵਰਜੰਟ ਦੇ ਘਰ ਬੇਟਾ ਤੇ ਬੇਟੀ 10 ਸਾਲ ਬਾਅਦ ਕੱਥੇ ਆਏ ਨੇ ਔਰ ਮੈਂ ਸਮਝਦਾ ਕਿ ਪ੍ਰਮਾਤਮਾ ਨੇ ਦੇਰ ਆਇਆ ਰਸਤ ਆਇਆ ਔਰ ਉਸ ਖੁਸ਼ੀ ਵਿੱਚ ਬੇਟਾ ਔਰ ਬੇਟੀ ਦੀ ਅੱਜ ਲੋੜੀ ਜਿਨ੍ਹਾਂ ਨੇ ਮਨਾਈ ਹੈ ਔਰ ਮੈਂ ਸਮਝਦਾ ਕਿ ਜਿਹੜੇ ਬੇਟੀ ਤੇ ਬੇਟੀ ਨੂੰ ਬਰਾਬਰ ਸਮਝਦੇ ਨੇ ਉਹ ਇੱਕ ਮਾਨਤਾ ਤੇ ਮੋਰ ਔਰ ਲੋਕਾਂ ਨੂੰ ਰਸਤਾ ਦਿਖਾਉਣ ਵਾਲੀ ਗੱਲ ਹੈ ਬੇਟਾ ਤੇ ਬੇਟੀ ਇੱਕੋ ਜਿਹੀ ਹੁੰਦੀਆਂ ਪ੍ਰਮਾਤਮਾ ਦੇ ਨਜ਼ਰ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਮਾ ਉਸਾਰਤੀ ਵੱਲੋਂ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ ਕਰਦਾ। ਪ੍ਰਮਾਤਮਾ ਅਗੇ ਅਰਦਾਸ ਕਰਦਾ ਕਿ ਇਹਨਾਂ ਬੱਚਿਆਂ ਦੀ ਜ਼ਿੰਦਗੀ ਲੰਬੀ ਹੋਵੇ, ਸਿਹਤਯਾਬ ਹੋਣ, ਪੜ੍ਹ ਲਿਖੀ ਆਪਣੇ ਮਾਂ-ਬਾਪ ਦਾ ਪਿੰਡ ਦਾ ਨਗਰ ਦਾ ਦੇਸ਼ ਦਾ ਨਾਂ ਚਮਕਾਉਣ। ਹਾਂਜੀ ਸਰ ਅੱਜ ਲੋਹੜੀ ਤੇ ਆਏ ਹਾਂ। ਚੌਧਿ ਮਾਝੇ ਪੁਲੀ ਹਵਤਾਰ ਦੇ ਘਰੇ। ਬਹੁਤ ਖੁਸ਼ੀ ਦੀ ਗੱਲ ਹੈ ਕਿ ਹਵਤਾਰ ਸਿੰਘ ਸਾਡਾ ਛੋਟਾ ਭਰਾ ਬਹੁਤ ਮਹਿੰਤੀ ਉਸਾਨਾ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਅਗੇ ਨਾਲੇ ਪਰਿਵਾਰ ਵਿੱਚ ਜੁੜਮੇ ਬੱਚੇ ਜਿਹੜੇ ਕਿ ਗੁਰੂ ਮਹਾਰਾਜ ਨੇ ਦਿੱਤੇ ਆ ਇੱਕ ਲੜਕਾ ਇੱਕ ਲੜਕੀ ਤੇ ਸਮਝ ਲਓ ਕਿ ਪਰਿਵਾਰ ਪੂਰਨ ਕੀਤਾ ਮੈਨੂੰ ਅਵਧਾਰ ਜੀ ਹੁਣੇ ਦੱਸ ਰਹੇ ਸੰਗ ਕਿ 12 ਸਾਲਾਂ ਬਾਅਦ 13 ਸਾਲਾਂ ਬਾਅਦ ਇਹ ਬੱਚੇ ਹੋਏ ਨੇ ਤੋਂ ਬਹੁਤ ਹੀ ਖੁਸ਼ੀ ਹੈ ਜਦੋਂ ਕਿ ਉਸਾਰ ਕਾਲਪੁਰ ਕ੍ਰੀ ਰਹਿਮਤ ਹੁੰਦੀ ਹੈ ਤੇ ਉਹਨਾਂ ਨੇ ਪਰਿਵਾਰ ਪੂਰਾ ਕਰ ਦਿੱਤਾ ਕਿਉਂਕਿ ਬੱਚਾ ਦੇ ਬੱਚੇ ਜਦੋਂ ਆ ਜਾਂਦੇ ਆ ਸਭ ਤੋਂ ਪਰਿਵਾਰ ਪੂਰਾ ਹੋ ਗਿਆ ਤੇ ਮੇਰੇ ਵੱਲੋਂ ਮੈਂ ਆਪਣੇ ਵੱਲੋਂ ਆਪਣੀ ਪਾਰਟੀ ਸ਼ੁਭੀ ਕਰ ਕਰਦਾ हूं ਸਾਰੇ ਪਰਿਵਾਰ ਨੂੰ ਵਧਾਈ ਦਿੰਦਾ ਤੇ ਗੁਰੂ ਮਹਾਰਾਜ ਦੇ ਚਰਨਾਂ ਤੇ ਅਰਦਾਸ ਬੇਨਤੀ ਕਰਦਾ ਇਹ ਬੱਚੇ ਵਧਣ ਖੁੱਲਣ ਤੇ ਪਰਿਵਾਰ ਦਾ ਨਾਮ ਰੌਸ਼ਨ ਕਰੇ